ਅਕਸਰ ਦੇਖਿਆ ਗਿਆ ਕਿ ਜਦੋਂ ਵੀ ਹਨੇਰੀ ਆਂਦੀ ਆ ਜਾਂ ਬਿਜਲੀ ਲਿਸ਼ਕਦੀ ਆ, ਬਹੁਤ ਸਾਰਾ ਨੁਕਸਾਨ ਹੁੰਦਾ। ਬਹੁਤ ਵਾਰ ਇਹ ਚੀਜ਼ਾਂ ਦੇਖੀਆਂ ਗਈਆਂ ਵਾ ਕਿ ਹਨੇਰੀ ਦੇ ਨਾਲ ਜਾਂ ਕਿਤੇ ਬਿਜਲੀ ਡਿੱਗ ਗਈ ਆ, ਕਿਸੇ ਘਰ ਦੇ ਉੱਤੇ ਡਿੱਗ ਪਈ ਆ ਜਾਂ ਕਿਸੇ ਇਨਸਾਨ ਦੇ ਉੱਪਰ ਡਿੱਗ ਪਈ ਆ, ਬਹੁਤ ਸਾਰਾ ਨੁਕਸਾਨ। ਜਿਹੜੀ ਹਨੇਰੀ ਤਾਂ ਆ ਜਾਂਦੀ ਆ ਤੇ ਪਿੱਛੇ ਜਿਹੜੇ ਨਿਸ਼ਾਨ, ਜਿਹੜੇ ਨੁਕਸਾਨ ਦੇ ਨਿਸ਼ਾਨ ਜਿਹੜੇ ਛੱਡ ਕੇ ਚਲੇ ਜਾਂਦੀ ਆ। ਇਸੇ ਹੀ ਤਰ੍ਹਾਂ ਅੱਜ ਭੋਗਪੁਰ ਦੇ ਵਿੱਚ ਜਿਹੜਾ ਕਿ ਨੁਕਸਾਨ ਹੋਇਆ, ਬਹੁਤ ਜ਼ਿਆਦਾ ਹਨੇਰੀ ਚੱਲੀ, ਪਤਾ ਨਹੀਂ ਲੱਗ ਸਕਿਆ ਕਿ ਇਹ ਅਸਮਾਨੀ ਬਿਜਲੀ ਡਿੱਗੀ ਆ ਜਾਂ ਫਿਰ ਤਾਰਾਂ ਜਿਹੜੀਆਂ ਉੱਪਰ ਦੀ ਲੰਘ ਰਹੀਆਂ ਘਰ ਦੇ ਉੱਪਰ ਦੀ। ਤੁਸੀਂ ਦੇਖ ਸਕਦੇ ਹੋ ਕਿ ਤਾਰਾਂ ਘਰ ਦੇ ਉੱਪਰ ਦੀ ਲੰਘ ਰਹੀਆਂ ਵਾ, ਇਹ ਟੱਚ ਹੋਈਆਂ ਵਾ ਜਾਂ ਇਹਦੀ ਬਿਜਲੀ ਆ। ਹਾਲੇ ਤੱਕ ਇਸ ਬਾਰੇ ਤਾਂ ਕੋਈ ਪੁਖਤਾ ਜਾਣਕਾਰੀ ਨਹੀਂ ਆ, ਪਰ ਦੱਸ ਦਈਏ ਕਿ ਅਸੀਂ ਉਸ ਘਰ ਦੇ ਵਿੱਚ ਮੌਜੂਦ ਹਾਂ ਜਿਸ ਘਰ ਦੇ ਵਿੱਚ ਬਿਜਲੀ ਡਿੱਗਣ ਦੇ ਨਾਲ, ਕਿਹੜੀ ਬਿਜਲੀ ਸੀ ਪਤਾ ਨਹੀਂ ਲੱਗ ਸਕਿਆ, ਤਾਰਾਂ ਆਪਸ ਵਿੱਚ ਜੁੜੀਆਂ ਜਾਂ ਅਸਮਾਨੀ ਬਿਜਲੀ ਸੀ, ਕਿਹੜੀ ਬਿਜਲੀ ਸੀ, ਡਿੱਗਣ ਦੇ ਨਾਲ ਆਹ ਛੱਤ ਤੁਸੀਂ ਦੇਖ ਸਕਦੇ ਹੋ, ਜਿਹੜੀ ਛੱਤ ਪੂਰੀ ਤਰ੍ਹਾਂ ਇਹ ਫਟ ਚੁੱਕੀ ਆ। ਨੁਕਸਾਨ ਦੇਖੋ ਤੁਸੀਂ ਹੋਇਆ, ਟੀਨਾਂ ਫਟ ਗਈਆਂ ਉੱਪਰੋਂ, ਆਹ ਬਿਜਲੀ ਦੀਆਂ ਤਾਰਾਂ ਜਿਹੜੀਆਂ ਬਿਲਕੁਲ ਸੜ ਗਈਆਂ। ਅੰਦਰ ਆਣ ਕੇ ਤੁਹਾਨੂੰ ਦਿਖਾਉਂਦੇ ਆ ਕਿ ਆਹ ਦੇਖੋ, ਆਹ ਨੁਕਸਾਨ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਟੀਨਾਂ ਜਿਹੜੀਆਂ ਪੂਰੀਆਂ ਫਟ ਚੁੱਕੀਆਂ ਵਾ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਇਸ ਘਰ ਦਾ। ਇਹ ਵੀ ਪਤਾ ਲੱਗਾ ਕਿ ਆਸ-ਪਾਸ ਦੇ ਘਰ ਦੀ ਜਿਹੜੀ ਬਿਜਲੀ ਦੀਆਂ ਤਾਰਾਂ ਉਹ ਵੀ ਸੜ ਚੁੱਕੀਆਂ ਵਾ। ਉਹ ਵੀ ਤੁਹਾਨੂੰ ਅਸੀਂ, ਉਹਦੀਆਂ ਵੀ ਤਸਵੀਰਾਂ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਉਸ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਜਿਨ੍ਹਾਂ ਪਰਿਵਾਰ ਦੇ ਅਸੀਂ ਘਰ ਦੇ ਵਿੱਚ ਇਸ ਟਾਈਮ ਖੜੇ ਆ, ਜਿਨ੍ਹਾਂ ਦੇ ਘਰ ਦੀ ਛੱਤ ਫਟੀ ਹੋਈ ਆ। ਉਸ ਪਰਿਵਾਰ ਦੇ ਜਿਹੜੇ ਮੈਂਬਰ ਆ, ਉਹ ਇਸ ਵਕਤ ਸਾਡੇ ਨਾਲ ਮੌਜੂਦ ਆ। ਗੱਲ ਕਰਦੇ ਆ ਕਿ ਉਹ ਉਸ ਵਕਤ ਕਿੱਥੇ ਸੀ ਜਦੋਂ ਇਹ ਬਿਜਲੀ ਇੱਥੇ ਡਿੱਗੀ ਆ ਜਾਂ ਨੁਕਸਾਨ ਹੋਇਆ ਵਾ। ਭਾਜੀ, ਕਿੱਦਾਂ ਕੀ ਹੋਇਆ ਵਾ ਇੱਥੇ? ਇਹ ਕਿੱਦਾਂ ਨੁਕਸਾਨ ਹੋਇਆ ਵਾ? ਕਿੱਦਾਂ ਕੋਈ ਬਿਜਲੀ ਡਿੱਗੀ ਆ ਜਾਂ ਤਾਰਾਂ ਜਿਹੜੀਆਂ ਬਿਜਲੀ ਦੀਆਂ ਆਪਸ 'ਚ ਹਨੇਰੀ ਦੇ ਨਾਲ ਟਕਰਾਈਆਂ ਵਾ, ਉਹਦੇ ਨਾਲ ਸ਼ਾਰਟ ਇਹ ਹੋਇਆ ਵਾ? ਕੀ ਹੋਇਆ, ਕਿੱਦਾਂ? ਤੁਸੀਂ ਉਸ ਟਾਈਮ ਘਰ ਵਿੱਚ ਮੌਜੂਦ ਸੀ?
ਜੀ, ਸਾਨੂੰ ਤਾਂ ਪਤਾ ਨਹੀਂ ਲੱਗਿਆ ਕੀ ਹੋ ਗਿਆ ਮਿੰਟ ਦੇ ਵਿੱਚ। ਅਸੀਂ ਤਾਂ ਹੈਰਾਨ ਹੋ ਗਏ ਇਹਨੂੰ ਦੇਖ ਕੇ।
ਨੁਕਸਾਨ, ਪਰਿਵਾਰ ਦਾ ਦਰਦ ਜਿਹੜਾ ਅਸੀਂ ਸਮਝ ਸਕਦੇ ਹਾਂ, ਕਿਉਂਕਿ ਗਰੀਬ ਪਰਿਵਾਰ ਆ। ਗਰੀਬ ਪਰਿਵਾਰ ਦੇ ਵਿੱਚ ਜਦੋਂ ਇੰਨਾ ਨੁਕਸਾਨ ਹੋ ਜੇ ਤੇ ਉਹ ਨਹੀਂ ਝੱਲ ਹੁੰਦਾ। ਦੁੱਖ ਹੈਗਾ ਬਹੁਤ ਜ਼ਿਆਦਾ, ਸਾਨੂੰ ਵੀ ਦੁੱਖ ਆ। ਕੀ ਭਾਜੀ, ਕੀ ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਭਾਜੀ ਕੰਮ ਤੇ ਸੀਗਾ ਉਸ ਟਾਈਮ। ਮੈਂ 6 ਵਜੇ ਮੈਨੂੰ ਫੋਨ ਆਇਆ ਇਹਨਾਂ ਦਾ ਵੀ ਇੱਦਾਂ ਕਰਕੇ ਘਰ ਨੂੰ ਅੱਗ ਲੱਗ ਗਈ। ਮੈਂ ਤਾਂ ਇਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਚਲੋ ਫਟਾਫਟ ਬਾਹਰ ਆ ਜਾਓ, ਵੀ ਚਲੋ ਤੁਸੀਂ ਅੰਦਰ ਨਾ ਰਹੋ ਨਾ। ਵੀ ਕਹਿੰਦੇ ਉੱਪਰ ਜਾ ਕੇ ਦੇਖ ਲੈਂਦੇ। ਮੈਂ ਕਿਹਾ ਨਹੀਂ, ਲੋੜ ਨਹੀਂ ਦੇਖਣ ਦੀ, ਤੁਸੀਂ ਥੱਲੇ ਰਹੋ ਬਸ। ਚਲੋ ਜੋ ਹੋਊਗਾ ਬਾਅਦ 'ਚ ਦੇਖ ਲਾਂਗੇ ਆ ਕੇ। ਤੇ ਮੈਂ
ਸਮਾਨ ਸਾਡਾ ਕੋਈ ਨਹੀਂ ਬਚਿਆ ਹੈਗਾ, ਸਮਾਨ ਸਾਡਾ ਸਾਰਾ ਸੜ ਗਿਆ। ਦੋ ਕੁੜੀਆਂ ਵਾ ਜੀ, ਇੱਕ ਛੋਟਾ ਬੇਟਾ। ਤੇ ਸਾਰਾ ਸਮਾਨ ਖਤਮ ਹੋ ਗਿਆ, ਲੈਂਟਰ ਸਾਰਾ ਪਾਟ ਗਿਆ।
ਤੁਸੀਂ ਘਰ ਦੇ ਵਿੱਚ ਉਸ ਟਾਈਮ ਮੌਜੂਦ ਸੀ ਕਿ ਨਹੀਂ ਸੀ? ਬੱਚੇ ਤੁਹਾਡੇ?
ਨਹੀਂ ਸੀਗੇ ਜੀ, ਬੱਚੇ ਮੇਰੇ ਘਰ ਸੀਗੇ, ਛੋਟੇ ਛੋਟੇ ਬੱਚੇ ਆ, ਬੱਚੇ ਘਰ ਸੀਗੇ। ਮੈਂ ਹਜੇ ਗਈ, ਉਹ ਤੋਂ ਮਿੰਟ ਹੋਇਆ ਜਾਣ ਦਾ, ਜਾਨੂੰ ਆਹ ਕੰਮ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਇਹ ਸ਼ਾਮ ਨੂੰ 5:30 ਦੀ ਗੱਲ ਆ।
ਅੱਛਾ ਜੀ।
ਤੇ 2 ਮਿੰਟ ਦੇ ਵਿੱਚ ਹੀ ਆਹ ਕੁਝ ਹੋ ਗਿਆ।
ਕੀ ਆਪਾਂ ਕੰਮ ਭਾਜੀ ਕੀ ਕਰਦੇ ਆ?
ਮੈਂ ਭਾਜੀ ਲੇਬਰ ਦਾ ਕੰਮ ਹੀ ਕਰਦਾ, ਦਿਹਾੜੀ ਟੱਪੇ ਕਰੀਦਾ ਆ, ਮਜ਼ਦੂਰੀ ਆ।
ਘਰ ਮਕਾਨ ਆਪਣਾ ਵਾ?
ਹਾਂਜੀ, ਘਰ ਮਕਾਨ ਆਪਣਾ। ਹੁਣ ਮੇਰੇ ਚ ਇੰਨੀ ਹਿੰਮਤ ਹੈ ਨਹੀਂ ਵੀ ਮੈਂ ਦੁਬਾਰਾ ਦੁਬਾਰਾ ਢਾਹ ਢਾਹ ਕੇ ਇਹਨੂੰ ਬਣਾਈ ਜਾਵਾਂ ਨਾ, ਗਰੀਬ ਬੰਦਾ। ਤੇ ਮੈਨੂੰ ਗੌਰਮੈਂਟ ਵੱਲੋਂ ਇਹੀ ਅਪੀਲ ਆ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਦੁਬਾਰਾ ਆਪਣੇ ਲਾਈਨ ਤੇ ਲਿਆ ਸਕਾਂ।